ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਨੇ ਆਪਣੇ ਜੀਵਨ ਦੇ ਵਿੱਚ ਧਾਰਮਿਕ ਅੰਧ ਵਿਸ਼ਵਾਸਾਂ ਅਤੇ ਗੈਰ ਜ਼ਰੂਰੀ ਕਰਮਕਾਂਡਾਂ ਦੇ ਖਿਲਾਫ ਕਈ ਸਿੱਖਿਆਵਾਂ ਦਿੱਤੀਆਂ। shradh ਇੱਕ ਅਜਿਹਾ ਹੀ ਕਰਮਕਾਂਡ ਹੈ ਜਿਸ ਨੂੰ ਗੁਰੂ ਨਾਨਕ ਦੇਵ ਜੀ ਨੇ ਪੂਰੀ ਤਰ੍ਹਾਂ ਅਸਵੀਕਾਰ ਕੀਤਾ ਹੈ। ਉਹਨਾਂ ਦਾ ਮੰਨਣਾ ਸੀ ਕਿ ਭਗਵਾਨ ਦੇ ਪ੍ਰਤੀ ਸੱਚੀ ਸ਼ਰਧਾ, ਨਾਮ ਸਿਮਰਨ, ਈਸ਼ਵਰ ਦਾ ਨਾਮ ਜਪਣਾ ਅਤੇ ਨੈਤਿਕ ਜੀਵਨ ਹੀ ਆਤਮਾ ਦੀ ਮੁਕਤੀ ਦਾ ਰਸਤਾ ਹੈ, ਨਾ ਕਿ ਮ੍ਰਿਤਕਾਂ ਦੇ ਲਈ ਕੀਤੇ ਜਾਣ ਵਾਲੇ ਕਰਮਕਾਂਡ। ਗੁਰੂ ਨਾਨਕ ਦੇਵ ਜੀ ਨੇ ਹਮੇਸ਼ਾ ਹੀ ਸਾਨੂੰ ਇਹਨਾਂ ਕਰਮਕਾਂਡਾਂ ਤੋਂ ਦੂਰ ਰਹਿਣ ਲਈ ਕਿਹਾ ਹੈ। ਇੱਕ ਵਾਰ ਦੀ ਗੱਲ ਹੈ, ਜਦੋਂ ਗੁਰੂ ਨਾਨਕ ਦੇਵ ਜੀ ਦੇ ਪਿਤਾ ਮਹਿਤਾ ਕਾਲੂ ਜੀ ਨੇ ਗੁਰੂ ਜੀ ਨੂੰ shradh ਕਰਨ ਸਮੇਂ ਹਿੱਸਾ ਲੈਣ ਲਈ ਕਿਹਾ। ਉਦੋਂ ਪਰੰਪਰਾ ਸੀ ਕਿ ਪੂਰਵਜਾਂ ਦੇ ਲਈ ਭੋਜਨ, ਪਾਣੀ ਅਤੇ ਹੋਰ ਸਮੱਗਰੀ ਦਾਨ ਦੇ ਵਿੱਚ ਦਿੱਤੀ ਜਾਂਦੀ ਸੀ ਤਾਂ ਕਿ ਉਹਨਾਂ ਦੇ ਪੂਰਵਜਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ ਅਤੇ ਉਹਨਾਂ ਨੂੰ ਸਵਰਗ ਦੇ ਵਿੱਚ ਰਹਿਣ ਦੇ ਲਈ ਸਥਾਨ ਮਿਲੇ। ਪਿਤਾ ਮਹਿਤਾ ਕਾਲੂ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਕਿਹਾ ਕਿ ਇਹ ਪਰਿਵਾਰ ਦੀ ਪੁਰਾਣੀ ਪਰੰਪਰਾ ਹੈ। ਜਦੋਂ ਗੁਰੂ ਜੀ shradh ਵਿੱਚ ਸ਼ਾਮਲ ਹੋਏ ਤਾਂ ਉਹਨਾਂ ਨੂੰ ਪਿੰਡਦਾਨ ਕਰਨ ਅਤੇ ਜਲ ਚੜਾਉਣ ਦੇ ਲਈ ਕਿਹਾ ਗਿਆ, ਲੇਕਿਨ ਗੁਰੂ ਜੀ ਨੇ shradh ਦੇ ਦੌਰਾਨ ਪਿੰਡਦਾਨ ਅਤੇ ਹੋਰ ਕੋਈ ਕਰਮਕਾਂਡ ਨਹੀਂ ਕੀਤਾ। ਇਸ ਦੀ ਬਜਾਏ ਉਹਨਾਂ ਨੇ ਉੱਥੇ ਬੈਠੇ ਸਾਰੇ ਲੋਕਾਂ ਨੂੰ ਇਹ ਸਮਝਾਇਆ ਕਿ ਅਜਿਹੇ ਕਰਮਕਾਂਡਾਂ ਦਾ ਕੋਈ ਵਾਸਤਵਿਕ ਮਹੱਤਵ ਨਹੀਂ ਹੈ। ਗੁਰੂ ਜੀ ਨੇ ਕਿਹਾ ਕਿ ਮ੍ਰਿਤਕਾਂ ਦੇ ਲਈ ਕੀਤੇ ਜਾਣ ਵਾਲੇ shradh ਜਿਹੇ ਕਰਮਕਾਂਡ ਆਤਮਾ ਦੀ ਮੁਕਤੀ ਵਿੱਚ ਕੋਈ ਭੂਮਿਕਾ ਨਹੀਂ ਨਿਭਾਉਂਦੇ। ਉਹਨਾਂ ਦਾ ਮੰਨਣਾ ਸੀ ਕਿ ਆਤਮਾ ਦੀ ਮੁਕਤੀ ਕੇਵਲ ਭਗਵਾਨ ਦੇ ਨਾਮ ਦਾ ਸਿਮਰਨ ਅਤੇ ਸੱਚੇ ਧਰਮ ਦੇ ਪਾਲਣ ਕਰਨ ਨਾਲ ਹੀ ਸੰਭਵ ਹੈ, ਨਾ ਕਿ ਕਰਮਕਾਂਡਾਂ ਦੇ ਨਾਲ। ਗੁਰੂ ਜੀ ਨੇ ਕਿਹਾ ਕਿ ਇਹ ਵਿਚਾਰ ਕਿ ਮ੍ਰਿਤਕਾਂ ਦੇ ਲਈ ਆਤਮਾ ਨੂੰ ਭੋਜਨ ਅਤੇ ਜਲ ਦੀ ਜ਼ਰੂਰਤ ਹੁੰਦੀ ਹੈ, ਇੱਕ ਅੰਧ ਵਿਸ਼ਵਾਸ ਹੈ। ਉਹਨਾਂ ਦੇ ਅਨੁਸਾਰ ਪਰਮਾਤਮਾ ਹੀ ਸਾਰੀਆਂ ਆਤਮਾਵਾਂ ਦਾ ਰੱਖਿਅਕ ਹੈ ਅਤੇ ਉਹੀ ਸਾਰਿਆਂ ਦੀ ਦੇਖਭਾਲ ਕਰਦਾ ਹੈ। shradh ਜਿਹੇ ਕਰਮਕਾਂਡ ਦੇ ਵਿੱਚ ਸਮਾਂ ਅਤੇ ਆਪਣੀ ਊਰਜਾ ਲਗਾਉਣ ਦੀ ਥਾਂ ਤੇ ਮਨੁੱਖ ਨੂੰ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਨਾ ਚਾਹੀਦਾ ਹੈ ਅਤੇ ਉਸ ਦੀ ਕਿਰਪਾ ਪ੍ਰਾਪਤ ਕਰਨੀ ਚਾਹੀਦੀ ਹੈ। ਗੁਰੂ ਜੀ ਨੇ ਹਮੇਸ਼ਾ ਹੀ ਇੱਕ ਸੱਚਾ ਜੀਵਨ ਜੀਣ ਦੇ ਲਈ ਪ੍ਰੇਰਿਤ ਕੀਤਾ ਹੈ। ਇਹ ਸਭ ਤੁਹਾਨੂੰ ਇੱਕ ਸਾਖੀ ਦੇ ਰੂਪ ਵਿੱਚ ਦੱਸਦੇ ਹਾਂ। ਇੱਕ ਦਿਨ ਗੁਰੂ ਨਾਨਕ ਦੇਵ ਜੀ ਰਾਵੀ ਨਦੀ ਦੇ ਕਿਨਾਰੇ ਸਿਮਰਨ ਸਾਧਨਾ ਦੇ ਵਿੱਚ ਬੈਠੇ ਸਨ ਅਤੇ ਉੱਥੇ ਸੇਠ ਮੋਹਨਦਾਸ ਆਇਆ ਤੇ ਜਦੋਂ ਉਸਨੇ ਗੁਰੂ ਨਾਨਕ ਦੇਵ ਜੀ ਨੂੰ ਦੇਖਿਆ ਤਾਂ ਉਸਦਾ ਮਨ ਮੋਹਿਤ ਹੋ ਗਿਆ। ਉਸਨੇ ਮਰਦਾਨਾ ਜੀ ਨੂੰ ਪੁੱਛਿਆ ਕਿ ਇਹ ਕੌਣ ਹਨ ਜਿਨ੍ਹਾਂ ਨੂੰ ਦੇਖ ਕੇ ਮੇਰਾ ਮਨ ਮੋਹਿਤ ਹੋ ਗਿਆ? ਤਾਂ ਮਰਦਾਨਾ ਜੀ ਨੇ ਕਿਹਾ ਕਿ ਇਹ ਜਗਤ ਗੁਰੂ ਗੁਰੂ ਨਾਨਕ ਦੇਵ ਜੀ ਹਨ। ਤਾਂ ਸੇਠ ਮੋਹਨਦਾਸ ਨੇ ਪੁੱਛਿਆ ਕਿ ਤੁਸੀਂ ਸਾਡੇ ਘਰ ਭੋਜਨ ਕਰਨ ਦੇ ਲਈ ਆ ਸਕਦੇ ਹੋ? ਅੱਜ ਮੇਰੇ ਪਿਤਾ ਜੀ ਦਾ shradh ਹੈ। ਤਾਂ ਗੁਰੂ ਜੀ ਨੇ ਕਿਹਾ ਕਿ ਅਸੀਂ ਆ ਜਾਵਾਂਗੇ। ਇਹ ਸਭ ਦੇਖ ਕੇ ਭਾਈ ਮਰਦਾਨਾ ਜੀ ਹੈਰਾਨ ਹੋਏ ਕਿ ਗੁਰੂ ਜੀ ਤਾਂ ਇੰਨੀ ਜਲਦੀ ਕਿਸੇ ਦੇ ਘਰ ਦਾ ਭੋਜਨ ਖਾਣ ਨੂੰ ਤਿਆਰ ਨਹੀਂ ਹੁੰਦੇ ਤੇ ਅੱਜ ਇੱਕਦਮ ਕਿਵੇਂ ਮੰਨ ਗਏ। ਗੁਰੂ ਜੀ ਨੇ ਕਿਹਾ ਕਿ ਤੁਸੀਂ ਆਪਣਾ ਪਤਾ ਦੱਸ ਦਿਓ। ਤਾਂ ਸੇਠ ਨੇ ਕਿਹਾ ਕਿ ਕਿਸੇ ਤੋਂ ਵੀ ਪੁੱਛ ਲੈਣਾ ਮੇਰਾ ਘਰ, ਇੱਥੇ ਸਭ ਤੋਂ ਅਮੀਰ ਮੈਂ ਹੀ ਹਾਂ, ਮੇਰੇ ਤੋਂ ਜ਼ਿਆਦਾ ਅਮੀਰ ਇੱਥੇ ਕੋਈ ਵੀ ਨਹੀਂ ਹੈ। ਗੁਰੂ ਜੀ ਇਹ ਸਭ ਜਾਣਦੇ ਸਨ ਕਿ ਸੇਠ ਨੂੰ ਆਪਣੇ ਆਪ ਤੇ ਬਹੁਤ ਹੰਕਾਰ ਹੈ, ਲੇਕਿਨ ਅਸਲ ਦੇ ਵਿੱਚ ਗੁਰੂ ਜੀ ਨੇ ਉਸ ਨੂੰ ਤਾਰਨਾ ਸੀ।
ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਚੱਲ ਮਰਦਾਨਿਆ, ਆਪਾਂ ਸੇਠ ਮੋਹਨਦਾਸ ਦੇ ਘਰ ਚੱਲੀਏ। ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਸੇਠ ਦੇ ਘਰ ਪਹੁੰਚੇ ਤੇ ਉੱਥੇ ਗੁਰੂ ਜੀ ਨੇ ਦੇਖਿਆ ਕਿ ਉੱਥੇ ਤਾਂ ਇੰਨੀਆਂ ਵੱਡੀਆਂ ਲਾਈਨਾਂ ਲੱਗੀਆਂ ਹੋਈਆਂ ਹਨ ਅਤੇ ਨਗਰ ਦੇ ਲੋਕ ਉੱਥੇ ਭੋਜਨ ਕਰ ਰਹੇ ਹਨ ਅਤੇ ਸੌ ਬ੍ਰਾਹਮਣ ਇੱਕ ਪਾਸੇ ਬੈਠ ਕੇ ਭੋਜਨ ਕਰ ਰਹੇ ਹਨ। ਉਹਨਾਂ ਦੇ ਨਾਲ ਗੁਰੂ ਨਾਨਕ ਦੇਵ ਜੀ ਵੀ ਜਾ ਕੇ ਬੈਠ ਗਏ। ਜਿਵੇਂ ਹੀ ਸੇਠ ਮੋਹਨਦਾਸ ਨੇ ਵੇਖਿਆ ਕਿ ਗੁਰੂ ਜੀ ਆ ਗਏ ਹਨ ਤਾਂ ਮੋਹਨਦਾਸ ਨੇ ਗੁਰੂ ਜੀ ਨੂੰ ਭੋਜਨ ਛਕਣ ਦੇ ਲਈ ਕਿਹਾ, ਲੇਕਿਨ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਪਹਿਲਾਂ ਸਾਰਿਆਂ ਨੂੰ ਭੋਜਨ ਖਵਾ ਦਿਓ, ਫਿਰ ਮੈਂ ਖਾ ਲਵਾਂਗਾ। ਤਾਂ ਇਹ ਸੁਣ ਕੇ ਸੇਠ ਕਹਿਣ ਲੱਗਾ ਕਿ ਤੁਸੀਂ ਤਾਂ ਬੜੇ ਸੰਤੋਸ਼ੀ ਹੋ, ਸਬਰ ਵਾਲੇ ਹੋ, ਨਹੀਂ ਤਾਂ ਇੱਥੇ ਜਦੋਂ ਲੰਗਰ ਵੰਡਣਾ ਸ਼ੁਰੂ ਹੁੰਦਾ ਹੈ ਤਾਂ ਲੋਕ ਭੋਜਨ ਦੇ ਵੱਲ ਟੁੱਟ ਪੈਂਦੇ ਹਨ। ਗੁਰੂ ਨਾਨਕ ਦੇਵ ਜੀ ਨੇ ਮੋਹਨਦਾਸ ਨੂੰ ਪੁੱਛਿਆ ਕਿ ਇਹ ਲੰਗਰ ਕਿਉਂ ਲਗਾਇਆ ਹੈ? ਤਾਂ ਸੇਠ ਇਹ ਕਹਿਣ ਲੱਗਾ ਕਿ ਮੈਂ ਇਹ ਲੰਗਰ ਆਪਣੇ ਪਿਤਰਾਂ ਦੇ ਕਲਿਆਣ ਲਈ ਲਾਇਆ ਹੈ ਤੇ ਅੱਜ ਮੇਰੇ ਪਿਤਾ ਜੀ ਦੀ ਬਰਸੀ ਹੈ, ਉਹਨਾਂ ਦਾ shradh ਹੈ। ਤਾਂ ਗੁਰੂ ਨਾਨਕ ਦੇਵ ਜੀ ਨੇ ਸੇਠ ਨੂੰ ਪੁੱਛਿਆ ਕਿ ਤੇਰੇ ਪਿਤਾ ਜੀ ਦਾ ਕਲਿਆਣ ਹੋ ਗਿਆ? ਤਾਂ ਸੇਠ ਨੇ ਕਿਹਾ, ਹਾਂ ਮਹਾਰਾਜ, ਸੌ ਬ੍ਰਾਹਮਣ ਲੰਗਰ ਖਾ ਕੇ ਚਲੇ ਗਏ। ਸਵੇਰ ਤੋਂ ਪਤਾ ਨਹੀਂ ਕਿੰਨੇ ਲੋਕ ਲੰਗਰ ਛਕ ਕੇ ਚਲੇ ਗਏ ਅਤੇ ਹਜੇ ਵੀ ਲੰਗਰ ਚੱਲ ਰਿਹਾ ਹੈ ਤੇ ਸਾਰਿਆਂ ਨੇ ਇਹੀ ਕਿਹਾ ਕਿ ਤੇਰੇ ਪਿਤਾ ਦਾ ਕਲਿਆਣ ਹੋ ਗਿਆ ਹੈ। ਤਾਂ ਗੁਰੂ ਜੀ ਕਹਿਣ ਲੱਗੇ ਕਿ ਹਜੇ ਤੇਰੇ ਪਿਤਾ ਦਾ ਕਲਿਆਣ ਨਹੀਂ ਹੋਇਆ, ਉਹ ਤਾਂ ਬਾਘ ਦੀ ਜੂਨ ਦੇ ਵਿੱਚ ਤਿੰਨ ਦਿਨਾਂ ਤੋਂ ਜੰਗਲ ਦੇ ਵਿੱਚ ਭੁੱਖਾ ਬੈਠਾ ਹੈ। ਗੁਰੂ ਨਾਨਕ ਦੇਵ ਜੀ ਦੀ ਇਹ ਗੱਲ ਸੁਣ ਕੇ ਸੇਠ ਮੋਹਨਦਾਸ ਬਹੁਤ ਹੈਰਾਨ ਹੋਇਆ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਇਹ ਜੋ ਤੂੰ ਮੇਰੇ ਲਈ ਥਾਲੀ ਤਿਆਰ ਕੀਤੀ ਹੈ, ਇਸ ਨੂੰ ਨਦੀ ਕੋਲ ਲੈ ਜਾ। ਉੱਥੇ ਨਦੀ ਦੇ ਦੂਜੇ ਪਾਸੇ ਝਾੜੀ ਦੇ ਵਿੱਚ ਤੇਰਾ ਪਿਤਾ ਬਾਘ ਬਣ ਕੇ ਬੈਠਾ ਹੈ, ਅਸੀਂ ਨਦਰ ਕਰ ਦਿੱਤੀ ਹੈ, ਇਸ ਥਾਲੀ ਦੇ ਵਿੱਚ ਇਹ ਪ੍ਰਸਾਦ ਬਣ ਗਿਆ ਹੈ। ਤਾਂ ਇਹ ਸੁਣ ਕੇ ਸੇਠ ਮੋਹਨਦਾਸ ਨੂੰ ਬਿਲਕੁਲ ਵੀ ਵਿਸ਼ਵਾਸ ਨਹੀਂ ਹੋਇਆ ਤੇ ਉਹ ਸੋਚਣ ਲੱਗਾ ਕਿ ਐਨੇ ਸਾਲਾਂ ਤੋਂ ਅਸੀਂ shradh ਕਰ ਰਹੇ ਹਾਂ, ਕਿਸੇ ਨੇ ਕੁਛ ਨਹੀਂ ਕਿਹਾ ਤੇ ਅੱਜ ਇਹਨਾਂ ਨੇ ਨਵੀਂ ਹੀ ਗੱਲ ਕਰਤੀ। ਤੇ ਗੁਰੂ ਜੀ ਦੀ ਇਹ ਗੱਲ ਸੁਣ ਕੇ ਮੋਹਨਦਾਸ ਕੰਬਣ ਲੱਗ ਪਿਆ ਤੇ ਗੁਰੂ ਜੀ ਨੂੰ ਕਹਿਣ ਲੱਗਾ ਕਿ ਉਹ ਤਾਂ ਇੱਕ ਬਾਘ ਹੈ ਤੇ ਮੇਰੇ ਤੇ ਹਮਲਾ ਨਾ ਕਰ ਦੇਵੇ। ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਉਹ ਤੇਰੇ ਤੇ ਹਮਲਾ ਨਹੀਂ ਕਰੇਗਾ, ਉਹ ਜਦੋਂ ਤੇਰਾ ਦਰਸ਼ਨ ਕਰੇਗਾ ਨਿਹਾਲ ਹੋ ਜਾਵੇਗਾ, ਉਹ ਤੇਰਾ ਪਿਤਾ ਹੈ, ਉਸ ਨੂੰ ਇਹ ਗਿਆਨ ਹੋ ਜਾਵੇਗਾ। ਤੇ ਗੁਰੂ ਜੀ ਨੇ ਕਿਹਾ, ਜਾ ਮੋਹਨਦਾਸ, ਜਦੋਂ ਤੱਕ ਤੂੰ ਵਾਪਸ ਨਹੀਂ ਆਏਗਾ ਅਸੀਂ ਇੱਥੇ ਹੀ ਬੈਠੇ ਰਵਾਂਗੇ। ਤਾਂ ਗੁਰੂ ਜੀ ਦੀ ਗੱਲ ਮੰਨ ਕੇ ਮੋਹਨਦਾਸ ਚੱਲ ਪਿਆ। ਉਸ ਦਾ ਮਨ ਕਦੇ ਮੰਨਦਾ ਤੇ ਕਦੇ ਨਾ ਮੰਨਦਾ, ਲੇਕਿਨ ਉਹ ਕਿਸ਼ਤੀ ਦੇ ਵਿੱਚ ਸਵਾਰ ਹੋ ਕੇ ਨਦੀ ਦੇ ਦੂਜੇ ਪਾਸੇ ਪਹੁੰਚ ਗਿਆ ਤੇ ਜਿਵੇਂ ਹੀ ਮੋਹਨਦਾਸ ਉਹਨਾਂ ਝਾੜੀਆਂ ਦੇ ਪਿੱਛੇ ਗਿਆ, ਉੱਥੇ ਉਹ ਇੱਕ ਬਾਘ ਮਿਲਿਆ। ਮੋਹਨਦਾਸ ਯਾਦ ਕਰਦਾ ਹੈ ਤੇ ਸੋਚਦਾ ਹੈ ਕਿ ਗੁਰੂ ਨਾਨਕ ਦੇਵ ਜੀ ਨੇ ਇਹ ਕਿਹਾ ਸੀ ਕਿ ਝਾੜੀਆਂ ਦੇ ਪਿੱਛੇ ਬਾਘ ਬੈਠਾ ਹੋਵੇਗਾ, ਉਹ ਤੇਰਾ ਬਾਪ ਹੈ ਤੇ ਤੂੰ ਉਹਦਾ ਪੁੱਤਰ ਹੈ। ਤਾਂ ਜਿਵੇਂ ਹੀ ਮੋਹਨਦਾਸ ਝਾੜੀਆਂ ਦੇ ਪਿੱਛੇ ਗਿਆ ਤਾਂ ਉੱਥੇ ਉਸ ਨੂੰ ਉਹੀ ਬਾਘ ਮਿਲਿਆ ਤੇ ਜਦੋਂ ਝਾੜ ਖੜਕਣ ਦੀ ਆਵਾਜ਼ ਹੋਈ ਤਾਂ ਬਾਘ ਨੇ ਮੂੰਹ ਉੱਤੇ ਕੀਤਾ। ਤਾਂ ਸੇਠ ਮੋਹਨਦਾਸ ਨੂੰ ਐਵੇਂ ਲੱਗਿਆ ਕਿ ਕਿ ਮੇਰਾ ਪਿਓ ਵੀ ਮੈਨੂੰ ਐਵੇਂ ਹੀ ਦੇਖਦਾ ਸੀ, ਉਸ ਦੀ ਅੱਖ ਵੀ ਐਵੇਂ ਹੀ ਲੱਗਦੀ ਸੀ। ਸੇਠ ਨੇ ਗੁਰੂ ਨਾਨਕ ਦੇਵ ਜੀ ਦੁਆਰਾ ਦਿੱਤਾ ਹੋਇਆ ਪ੍ਰਸ਼ਾਦ ਉਹਦੇ ਅੱਗੇ ਰੱਖ ਦਿੱਤਾ ਅਤੇ ਕਿਹਾ ਕਿ ਤੁਸੀਂ ਕਈ ਦਿਨਾਂ ਤੋਂ ਭੁੱਖੇ ਹੋ, ਇਸ ਕਰਕੇ ਗੁਰੂ ਨਾਨਕ ਦੇਵ ਜੀ ਨੇ ਤੁਹਾਡੇ ਲਈ ਪ੍ਰਸ਼ਾਦ ਭੇਜਿਆ ਹੈ। ਅਤੇ ਜਿਵੇਂ ਹੀ ਉਹ ਪ੍ਰਸ਼ਾਦ ਬਾਘ ਨੇ ਖਾਧਾ ਤਾਂ ਉਸਨੇ ਬਾਘ ਦਾ ਰੂਪ ਤਿਆਗ ਕੇ ਜੀਵ ਆਤਮਾ ਦਾ ਰੂਪ ਧਾਰਨ ਕਰ ਲਿਆ।
ਅਤੇ ਕਹਿਣ ਲੱਗਾ, ਮੋਹਨਦਾਸ ਜਲਦੀ ਜਾ, ਤੇਰੇ ਘਰ ਵਿੱਚ ਪਰਮਾਤਮਾ ਰੂਪ ਨਰਾਇਣ ਆਏ ਹਨ, ਉਹਨਾਂ ਦੀ ਕਿਰਪਾ ਦੇ ਸਦਕਾ ਹੀ ਮੇਰਾ ਕਲਿਆਣ ਹੋਇਆ ਹੈ। ਤੂੰ ਹੁਣੇ ਜਾ ਅਤੇ ਜਾ ਕੇ ਉਹਨਾਂ ਦੇ ਚਰਨ ਫੜ ਲੈ, ਕਿਤੇ ਉਹ ਚਲੇ ਨਾ ਜਾਣ। ਤੇ ਉਸਦੇ ਪਿਤਾ ਨੇ ਇਹ ਵੀ ਕਿਹਾ ਕਿ ਇਹ ਤੂੰ ਜਾਣਦਾ ਹੈ ਮੈਂ ਇਸ ਜੂਨੀ ਦੇ ਵਿੱਚ ਕਿਉਂ ਆਇਆ? ਕਿਉਂਕਿ ਜਦੋਂ ਮੇਰਾ ਅੰਤਿਮ ਸਮਾਂ ਆਇਆ ਤਾਂ ਉਦੋਂ ਮਾਸ ਬਣ ਰਿਹਾ ਸੀ ਤੇ ਮਾਸ ਦੀ ਸਮੈਲ ਮੈਨੂੰ ਆਈ ਅਤੇ ਮੇਰੇ ਅੰਤ ਸਮੇਂ ਵਿੱਚ ਮੈਨੂੰ ਲੱਗਿਆ ਜੇਕਰ ਥੋੜ੍ਹਾ ਜਿਹਾ ਇਹ ਮੈਨੂੰ ਮਿਲ ਜਾਵੇ ਤਾਂ ਮੈਂ ਵੀ ਇਹਨੂੰ ਖਾ ਲਾਂ, ਤਾਂ ਇਹੀ ਵਾਸਨਾ ਮੇਰੇ ਮਨ ਦੇ ਵਿੱਚ ਰਹਿ ਗਈ। ਇਸ ਲਈ ਪਰਮਾਤਮਾ ਨੇ ਮੈਨੂੰ ਬਾਘ ਦੀ ਜੂਨ ਦੇ ਦਿੱਤੀ ਕਿ ਹੁਣ ਜਿੰਨਾ ਮਰਜ਼ੀ ਮਾਸ ਖਾ, ਕਿਉਂਕਿ ਅਖੀਰਲੇ ਸਮੇਂ ਦੇ ਵਿੱਚ ਜੇ ਜਿਹਾ ਵੀ ਖਿਆਲ ਆਵੇ ਪਰਮਾਤਮਾ ਉਸੇ ਪਾਸੇ ਭੇਜ ਦਿੰਦਾ ਹੈ। ਜੇਕਰ ਅੰਤਲੇ ਸਮੇਂ ਦੇ ਵਿੱਚ ਪਰਮਾਤਮਾ ਯਾਦ ਆ ਜਾਵੇ ਤਾਂ ਉਹ ਖੁਦ ਲੈਣ ਆ ਜਾਂਦੇ ਹਨ। ਇਹ ਸਭ ਸੁਣ ਕੇ ਸੇਠ ਮੋਹਨਦਾਸ ਬਹੁਤ ਹੈਰਾਨ ਹੋ ਗਿਆ ਅਤੇ ਜਦੋਂ ਉਹ ਆਪਣੇ ਘਰ ਪਹੁੰਚਿਆ ਤਾਂ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੇ ਵਿੱਚ ਰੋਂਦੇ ਰੋਂਦੇ ਗਿਰ ਗਿਆ ਤੇ ਕਹਿਣ ਲੱਗਾ, ਸਤਿਗੁਰੂ ਤੁਸੀਂ ਸੱਚ ਕਿਹਾ ਕਿ ਅੱਜ ਹੀ ਮੇਰੇ ਪਿਤਾ ਦਾ ਕਲਿਆਣ ਹੋਇਆ ਹੈ। ਅਤੇ ਨਾਲ ਹੀ ਗੁਰੂ ਜੀ ਨੇ ਸੇਠ ਮੋਹਨਦਾਸ ਨੂੰ ਇੱਕ ਹੋਰ ਉਪਦੇਸ਼ ਦਿੱਤਾ। ਗੁਰੂ ਨਾਨਕ ਦੇਵ ਜੀ ਨੇ ਇੱਕ ਸੂਈ ਮੋਹਨਦਾਸ ਦੇ ਹੱਥ ਤੇ ਰੱਖੀ ਅਤੇ ਉਸ ਨੂੰ ਕਿਹਾ ਕਿ ਇਸ ਸੂਈ ਨੂੰ ਸੰਭਾਲ ਕੇ ਰੱਖਣਾ, ਅਸੀਂ ਇਹ ਸੂਈ ਪਰਲੋਕ ਵਿੱਚ ਤੇਰੇ ਤੋਂ ਲੈ ਲਵਾਂਗੇ। ਤਾਂ ਸੇਠ ਮੋਹਨਦਾਸ ਨੇ ਉਹੀ ਸੂਈ ਆਪਣੀ ਘਰਵਾਲੀ ਨੂੰ ਜਾ ਕੇ ਦੇ ਦਿੱਤੀ ਅਤੇ ਕਿਹਾ ਕਿ ਇਹ ਸੂਈ ਮੈਨੂੰ ਗੁਰੂ ਜੀ ਨੇ ਦਿੱਤੀ ਹੈ, ਇਸ ਨੂੰ ਸੰਭਾਲ ਕੇ ਰੱਖਣਾ, ਕਿਉਂਕਿ ਇਹ ਸੂਈ ਉਹ ਮੇਰੇ ਤੋਂ ਪਰਲੋਕ ਦੇ ਵਿੱਚ ਲੈਣਗੇ। ਇਹ ਗੱਲ ਸੁਣਨ ਤੋਂ ਬਾਅਦ ਉਸਦੀ ਪਤਨੀ ਨੇ ਕਿਹਾ ਕਿ ਇਹ ਜਿਹਾ ਕਿਵੇਂ ਹੋ ਸਕਦਾ ਹੈ, ਜਦੋਂ ਕਿ ਇਹ ਜੋ ਸਾਡਾ ਸਰੀਰ ਹੈ ਇਹ ਵੀ ਇੱਥੇ ਹੀ ਰਹਿ ਜਾਵੇਗਾ, ਤਾਂ ਤੁਸੀਂ ਸੂਈ ਕਿਵੇਂ ਲੈ ਕੇ ਜਾ ਸਕਦੇ ਹੋ? ਤਾਂ ਇਹ ਗੱਲ ਸੁਣਨ ਤੋਂ ਬਾਅਦ ਸੇਠ ਮੋਹਨਦਾਸ ਨੂੰ ਇੱਕ ਹੋਰ ਝਟਕਾ ਲੱਗਿਆ ਅਤੇ ਉਸਨੇ ਇਹੀ ਗੱਲ ਗੁਰੂ ਨਾਨਕ ਦੇਵ ਜੀ ਨੂੰ ਜਾ ਕੇ ਕਹਿ ਦਿੱਤੀ ਕਿ ਗੁਰੂ ਜੀ, ਮੈਂ ਇਹ ਸੂਈ ਤੁਹਾਨੂੰ ਪਰਲੋਕ ਦੇ ਵਿੱਚ ਕਿਵੇਂ ਦੇ ਸਕਦਾ ਹਾਂ, ਜਦੋਂ ਕਿ ਮੇਰਾ ਤਾਂ ਉੱਥੇ ਸਰੀਰ ਵੀ ਨਹੀਂ ਜਾਵੇਗਾ। ਤਾਂ ਗੁਰੂ ਜੀ ਨੇ ਉੱਥੇ ਉਸ ਨੂੰ ਉਪਦੇਸ਼ ਦਿੱਤਾ ਕਿ ਜਿਹੜਾ ਇਹ ਧਨ ਤੂੰ ਦੂਜਿਆਂ ਨੂੰ ਝੂਠ ਬੋਲ ਕੇ ਅਤੇ ਦੂਜਿਆਂ ਨੂੰ ਧੋਖਾ ਦੇ ਕੇ ਇਕੱਠਾ ਕੀਤਾ ਹੋਇਆ ਹੈ, ਇਹ ਤੇਰੇ ਨਾਲ ਕਿਵੇਂ ਜਾ ਸਕਦਾ ਹੈ? ਇਸ ਨੂੰ ਇਕੱਠਾ ਕਰਨ ਦੇ ਵਿੱਚ ਤੇਰੀ ਪੂਰੀ ਉਮਰ ਨਿਕਲ ਜਾਵੇਗੀ ਅਤੇ ਮੌਤ ਆ ਜਾਵੇਗੀ, ਤਾਂ ਇਸ ਧਨ ਨੇ ਤੇਰਾ ਕੀ ਸਾਥ ਦੇਣਾ ਹੈ? ਕਿਉਂਕਿ ਜਿਹੜੇ ਪਾਪ ਕੀਤੇ ਹਨ ਤੇ ਉਸ ਦਾ ਫਲ ਤਾਂ ਭੁਗਤਣਾ ਹੀ ਪਵੇਗਾ। ਤਾਂ ਇਹ ਸਭ ਸੁਣ ਕੇ ਸੇਠ ਮੋਹਨਦਾਸ ਨੇ ਗੁਰੂ ਜੀ ਨੂੰ ਕਿਹਾ ਕਿ ਗੁਰੂ ਜੀ, ਹੁਣ ਤੁਸੀਂ ਹੀ ਦੱਸੋ ਕਿ ਤੁਸੀਂ ਹੀ ਮੈਨੂੰ ਆਪਣਾ ਉਪਦੇਸ਼ ਸਮਝਾਓ। ਤਾਂ ਗੁਰੂ ਜੀ ਨੇ ਮੋਹਨਦਾਸ ਨੂੰ ਕਿਹਾ ਕਿ ਇਸ ਪ੍ਰਾਣੀ ਦੇ ਤਿੰਨ ਮਿੱਤਰ ਹਨ, ਧਨ, ਪਰਿਵਾਰ ਤੇ ਕਰਮ। ਜਦੋਂ ਤੱਕ ਪ੍ਰਾਣ ਸਾਡੇ ਸਰੀਰ ਦੇ ਵਿੱਚ ਹਨ ਤਾਂ ਧਨ ਸਾਡਾ ਮਿੱਤਰ ਹੈ, ਉਸ ਤੋਂ ਬਾਅਦ ਨਹੀਂ। ਬਾਅਦ ਵਿੱਚ ਇਸ ਧਨ ਦਾ ਸਾਡੇ ਲਈ ਕੋਈ ਮਤਲਬ ਨਹੀਂ ਰਹਿ ਜਾਂਦਾ। ਜਿਹੜਾ ਵੀ ਜ਼ਿਆਦਾ ਧਨ ਇਕੱਠਾ ਕੀਤਾ ਹੋਇਆ ਹੈ ਉਹ ਸਾਡੇ ਜਾਣ ਤੋਂ ਬਾਅਦ ਕਿਸੇ ਦੂਜੇ ਦੇ ਕੋਲ ਚਲਾ ਜਾਵੇਗਾ, ਜਿਸ ਨੂੰ ਅਸੀਂ ਪਾਪ ਕਰਕੇ ਇਕੱਠਾ ਕੀਤਾ ਸੀ। ਅਤੇ ਪਰਿਵਾਰ ਵਾਲੇ ਵੀ ਸਰੀਰ ਨੂੰ ਅੱਗ ਦੇਣ ਤੱਕ ਹੀ ਮਿੱਤਰ ਹੁੰਦੇ ਹਨ। ਉਸ ਤੋਂ ਬਾਅਦ ਉਹ ਤਿਨਕਾ ਤੋੜ ਕੇ ਘਰ ਆ ਜਾਂਦੇ ਹਨ ਅਤੇ ਅੱਗੇ ਸਾਡੇ ਨਾਲ ਕੋਈ ਵੀ ਸੰਗੀ ਸਾਥੀ ਨਹੀਂ ਜਾਂਦਾ, ਕੋਈ ਵੀ ਪਰਿਵਾਰ ਵਾਲਾ ਨਹੀਂ ਜਾਂਦਾ, ਜਿਨ੍ਹਾਂ ਦੇ ਨਾਲ ਅਸੀਂ ਪੂਰੀ ਉਮਰ ਬਿਤਾਈ ਹੁੰਦੀ ਹੈ, ਜਿਨ੍ਹਾਂ ਦੀ ਖੁਸ਼ੀ ਦੇ ਲਈ ਅਸੀਂ ਕੀ ਕੀ ਨਹੀਂ ਕੀਤਾ ਹੁੰਦਾ। ਤੀਜਾ ਹੈ ਕਰਮ। ਕਰਮ ਮਨੁੱਖ ਦੇ ਸੰਗੀ ਹਨ। ਕੀਤੇ ਹੋਏ ਕੰਮ ਮਨੁੱਖ ਦੇ ਨਾਲ ਹੀ ਜਾਂਦੇ ਨੇ। ਜਿਵੇਂ ਮਨੁੱਖ ਕਿਸੇ ਦਾ ਬੁਰਾ ਭਲਾ ਕਰਦਾ ਹੈ, ਉਹੋ ਜਿਹਾ ਫਲ ਹੀ ਉਸ ਨੂੰ ਅੱਗੇ ਜਾ ਕੇ ਮਿਲਦਾ ਹੈ ਅਤੇ ਇਹ ਕਰਮ ਸਾਡੀ ਮੌਤ ਤੋਂ ਬਾਅਦ ਵੀ ਸਾਡੇ ਨਾਲ ਹੀ ਜਾਂਦੇ ਹਨ। ਇਸ ਲਈ ਧਨ ਨੂੰ ਚੰਗੇ ਕੰਮਾਂ ਦੇ ਵਿੱਚ ਲਗਾਓ, ਕਿਉਂਕਿ ਕੀਤੇ ਹੋਏ ਚੰਗੇ ਕਰਮ ਅੱਗੇ ਜਾ ਕੇ ਤੁਹਾਡਾ ਸਾਥ ਦੇਣਗੇ ਅਤੇ ਹਰ ਸਮੇਂ ਪਰਮਾਤਮਾ ਦਾ ਸਿਮਰਨ ਕਰੋ। ਗੁਰੂ ਨਾਨਕ ਦੇਵ ਜੀ ਦਾ ਇਹ ਉਪਦੇਸ਼ ਸੁਣਨ ਤੋਂ ਬਾਅਦ ਸੇਠ ਮੋਹਨਦਾਸ ਤੇ ਬਹੁਤ ਪ੍ਰਭਾਵ ਪਿਆ। ਉਹ ਗੁਰੂ ਦਾ ਉਪਦੇਸ਼ ਸੁਣ ਕੇ ਨਿਹਾਲ ਹੋ ਗਿਆ ਅਤੇ ਉਸਨੇ ਸਾਰਾ ਧਨ ਸੰਗਤ ਦੀ ਸੇਵਾ ਦੇ ਵਿੱਚ ਲਗਾ ਦਿੱਤਾ, ਚੰਗੇ ਕੰਮਾਂ ਦੇ ਵਿੱਚ ਲਗਾ ਦਿੱਤਾ ਅਤੇ ਉਸਨੇ ਸਾਰੇ ਬੁਰੇ ਕੰਮ ਛੱਡ ਦਿੱਤੇ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਆਪਣੇ ਉਪਦੇਸ਼ ਦੇ ਨਾਲ ਸੇਠ ਮੋਹਨਦਾਸ ਨੂੰ ਨਿਹਾਲ ਕਰ ਦਿੱਤਾ। ਇਸ ਸਾਖੀ ਤੋਂ ਸਾਨੂੰ ਵੀ ਇਹ ਸਿੱਖਿਆ ਮਿਲਦੀ ਹੈ ਕਿ ਦੇਣ ਵਾਲਾ ਤਾਂ ਉਹ ਪਰਮਾਤਮਾ ਹੈ, ਉਹੀ ਸਾਰਿਆਂ ਨੂੰ ਦਿੰਦਾ ਹੈ, ਤਾਂ ਸਾਨੂੰ ਫਿਰ ਕਿਸ ਗੱਲ ਦਾ ਹੰਕਾਰ ਆ ਜਾਂਦਾ ਹੈ? ਸਾਨੂੰ ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ, ਕਿਉਂਕਿ ਹੰਕਾਰ ਸਦਾ ਲਈ ਨਹੀਂ ਹੁੰਦਾ। ਅਸੀਂ ਭਾਵੇਂ ਜਿੰਨਾ ਮਰਜ਼ੀ ਧਨ ਇਕੱਠਾ ਕਰ ਲਈਏ, ਲੇਕਿਨ ਜਦੋਂ ਮੌਤ ਆਉਂਦੀ ਹੈ ਤਾਂ ਸਾਰਾ ਧਨ ਇੱਥੇ ਹੀ ਰਹਿ ਜਾਂਦਾ ਹੈ। ਇਸ ਲਈ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਅਸੀਂ ਇਸ ਸੰਸਾਰ ਤੇ ਮਹਿਮਾਨ ਹਾਂ ਅਤੇ ਅਸੀਂ ਇਸ ਗੱਲ ਨੂੰ ਜਿੰਨੀ ਜਲਦੀ ਸਮਝ ਲਵਾਂਗੇ, ਸਾਡੇ ਲਈ ਓਨਾ ਹੀ ਚੰਗਾ ਹੈ ਅਤੇ ਜਿੰਨੀ ਜਲਦੀ ਸਾਡੀ ਸਮਝ ਦੇ ਵਿੱਚ ਇਹ ਗੱਲ ਆ ਜਾਵੇਗੀ, ਅਸੀਂ ਓਨਾ ਹੀ ਪਰਮਾਤਮਾ ਦਾ ਨਾਮ ਸਿਮਰਨ ਕਰਾਂਗੇ। ਜੇ ਤੁਹਾਨੂੰ ਇਸ ਵੀਡੀਓ ਤੋਂ ਕੁਝ ਸਿੱਖਣ ਨੂੰ ਮਿਲਿਆ ਹੋਵੇ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ।